ਸਰ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਵੀਰ ਸਿੰਘ।
ਕਿਹੜਾ ਪਿੰਡ ਹੈ ਜੀ?
ਇਹ ਪਿੰਡ ਮੁਸ਼ਕਾਬਾਦ ਹੈ ਜੀ।
ਅੱਛਾ, ਇੱਕ ਪਿੰਡ ਦੇ ਬਾਹਰ ਤੁਸੀਂ ਲੰਗਰ ਵੀ ਲਾਇਆ ਹੋਇਆ ਹੈ ਤੇ ਨਾਲ ਹੀ ਪਿੰਡ ਦੇ ਵਿੱਚ ਜਿਹੜੇ ਆ ਉਹ ਬੋਰਡ ਲੱਗੇ ਹੋਏ ਨੇ ਹਰ ਘਰ ਦੇ ਵਿੱਚ ਕਿ ਇਹ ਪਿੰਡ ਵਿਕਾਊ ਹੈ, ਕੀ ਕਾਰਨ?
ਇਹਦਾ ਵੱਡਾ ਕਾਰਨ ਹੈ ਜੀ, ਸਾਡੇ ਪਿੰਡ ਦੇ ਵਿੱਚ ਇੱਕ ਫੈਕਟਰੀ ਲੱਗ ਰਹੀ ਆ ਜੋ ਕਿ ਹੈ ਬਾਇਓ ਗੈਸ ਵਾਸਤੇ ਆ, ਪਰ ਇਹ ਗੈਸ ਜਿਹੜੀ ਆ ਉਂਝ ਭਾਵੇਂ ਲਾਭਦਾਇਕ ਹੋਊਗੀ ਪਰ ਪਿੰਡ ਲਈ ਨੁਕਸਾਨਦਾਇਕ ਆ। ਜਿੱਥੇ ਵੀ ਇਹ ਪ੍ਰੋਜੈਕਟ ਲੱਗਦੇ ਨੇ ਉਸ ਇਲਾਕੇ ਦੇ ਵਿੱਚ ਇਹ ਦੂਸ਼ਿਤ ਪੈਦਾ ਕਰ ਦਿੰਦੇ ਨੇ, ਧਰਤੀ ਨੂੰ ਵੀ ਖਰਾਬ ਕਰਦੇ ਨੇ ਤੇ ਆਕਾਸ਼ ਨੂੰ ਵੀ ਖਰਾਬ ਕਰਦੇ ਨੇ, ਜਿਹਦੇ ਕਾਰਨ ਕਰਕੇ ਪਿੰਡ ਦਾ ਵਿਰੋਧ ਆ ਇਸ ਗੱਲ ਤੇ ਕਿ ਪਿੰਡ ਦੇ ਵਿੱਚ ਨਹੀਂ ਲੱਗਣੀ ਚਾਹੀਦੀ। ਫੈਕਟਰੀਆਂ ਲੱਗਣ, ਪਰ ਫੈਕਟਰੀਆਂ ਫੈਕਟਰੀਆਂ ਦੀਆਂ ਜਗ੍ਹਾਵਾਂ ਤੇ ਲੱਗਣ। ਜਿਹੜੀ ਖੇਤੀਬਾੜੀ ਇਲਾਕਾ ਹੁੰਦਾ, ਜਿਵੇਂ ਕਿ ਸਾਡੇ ਵਾਲਾ ਗ੍ਰੀਨ ਬੈਲਟ ਆ, ਇਹਦੇ ਵਿੱਚ ਇੰਡਸਟਰੀ ਨਹੀਂ ਲੱਗਦੀ ਹੁੰਦੀ, ਪਰ ਇਹ ਆਪਣੇ ਹੀ ਪਿੰਡ ਦੇ ਵਿੱਚ ਥੋੜ੍ਹੇ ਜਿਹੇ ਪੈਸਿਆਂ ਦੇ ਲਾਲਚ 'ਚ ਤੇ ਥੋੜ੍ਹੇ ਜਿਹੇ ਪੈਸੇ ਬਚਾਉਣ ਦੇ ਚੱਕਰ ਦੇ ਵਿੱਚ ਇਹਦੀ ਇੱਥੇ ਜ਼ਮੀਨ ਸੀਗੀ, ਕਿਉਂਕਿ ਇਹ ਪਿੰਡ ਦਾ ਹੀ ਬੰਦਾ ਸੀ ਜੋ ਕਿ ਦਿੱਲੀ ਦੇ ਵਿੱਚ ਨੌਕਰੀ ਕਰਦਾ ਸੀ। ਉਸੇ ਦੌਰਾਨ ਇਹਨੂੰ ਇਹ ਪਰਮਿਸ਼ਨ ਮਿਲ ਗਈ ਕਿ ਇਹ ਇੱਕ ਫੈਕਟਰੀ ਲਾ ਸਕਦਾ। ਬਸ ਉਹ ਥੋੜ੍ਹੇ ਜਿਹੇ ਪੈਸੇ ਬਚਾਉਣ ਦੇ ਚੱਕਰ 'ਚ ਇਹ ਫੋਕਲ ਪੁਆਇੰਟ ਜ਼ਮੀਨ ਮਹਿੰਗੀ ਮਿਲਣੀ ਸੀ, ਇਹਨੇ ਕਿ ਮੇਰੇ ਪਿੰਡ 'ਚ ਜ਼ਮੀਨ ਹੈਗੀ ਆ, ਮੈਂ ਇੱਥੇ ਹੀ ਲਾ ਲੈਂਦਾ। ਪਹਿਲੇ ਦਿਨ ਪਹਿਲੀ ਇੱਟ ਤੋਂ ਇਹਨੂੰ ਕਹਿੰਦੇ ਆ ਰਹੇ ਆ ਵੀ ਇਹ ਫੈਕਟਰੀ ਇੱਥੇ ਨਾ ਲਾ, ਸਾਡੇ ਲਈ ਇਹ ਤੈਨੂੰ ਵੀ ਪਤਾ ਵੀ ਨੁਕਸਾਨਦਾਇਕ ਆ, ਕਿਉਂਕਿ ਇਸੇ ਪਿੰਡ ਦਾ ਜਿਹੜਾ ਇਸੇ ਫੈਕਟਰੀ ਦਾ ਮਾਡਲ ਆ ਉਹ ਘੁੰਗਰਾਲੀ ਰਾਜਪੂਤਾ ਸੀਗਾ, ਜੋ ਇਹੀ ਦਿਖਾ ਕੇ ਲੈ ਕੇ ਆਇਆ ਲੋਕਾਂ ਨੂੰ ਕਿ ਮੈਂ ਇਸ ਤਰੀਕੇ ਦੀ ਫੈਕਟਰੀ ਲਾਊਂ। ਜਦੋਂ ਉਹਨਾਂ ਲੋਕਾਂ ਦੇ ਕੋਲੋਂ ਪਿੰਡ ਵਾਲਿਆਂ ਨੇ ਪੁੱਛਿਆ ਕਿ ਇਹਦਾ ਕੋਈ ਨੁਕਸਾਨ, ਤਾਂ ਲੋਕਾਂ ਨੇ ਕਿਹਾ ਵੀ ਇਹਦੇ ਨੁਕਸਾਨ ਹੀ ਨੁਕਸਾਨ ਨੇ, ਫਾਇਦਾ ਤਾਂ ਉਹਨਾਂ ਨੂੰ ਹੋਊਗਾ ਜਿੱਥੇ ਗੈਸ ਜਾਊਗੀ, ਪਰ ਜਿਹੜੇ ਪਿੰਡਾਂ ਦੇ ਵਿੱਚ ਇਹ ਫੈਕਟਰੀਆਂ ਲੱਗਦੀਆਂ ਨੇ ਉਹਨਾਂ ਪੰਜ ਸੱਤ ਪਿੰਡਾਂ 'ਚ, 10 ਪਿੰਡਾਂ 'ਚ ਤਾਂ ਇਹ ਬਿਮਾਰੀਆਂ ਹੀ ਪੈਦਾ ਕਰਦੀਆਂ ਨੇ। ਸੋ ਇਸ ਕਰਕੇ ਅਸੀਂ ਇਹ ਉਸ ਦਿਨ ਤੋਂ ਹੀ ਇਹਦਾ ਵਿਰੋਧ ਕਰਦੇ ਆ ਰਹੇ ਹਾਂ। ਕਈ ਗੱਲਾਂ ਕਰਕੇ, ਕਈ ਮੀਟਿੰਗਾਂ ਕਰਕੇ, ਕਈ ਤਰੀਕੇ ਦੇ ਪ੍ਰੋਜੈਕਟ ਦੇ ਕੇ ਇਹ ਬੰਦਾ ਬਾਰ-ਬਾਰ ਮੁੱਕਰਦਾ ਰਿਹਾ। ਅਖੀਰ ਨੂੰ ਸਾਨੂੰ ਸਾਰੇ ਪਿੰਡ ਨੂੰ ਇਹ ਫੈਸਲਾ ਕਰਨਾ ਪਿਆ, ਸਾਨੂੰ ਹੀ ਨਹੀਂ ਸਾਡੇ ਨਾਲ ਦੇ ਆਲੇ ਦੁਆਲੇ ਦੇ ਪਿੰਡਾਂ ਨੇ ਵੀ ਇਹ ਫੈਸਲਾ ਕੀਤਾ ਵੀ ਜੇ ਇਹ ਫੈਕਟਰੀ ਨਹੀਂ ਬੰਦ ਹੋਊਗੀ ਤਾਂ ਫਿਰ ਆਪਾਂ ਆਪਣੀਆਂ ਜ਼ਮੀਨਾਂ ਜਾਇਦਾਦਾਂ ਘਰ ਵੇਚ ਕੇ ਆਪਾਂ ਚਲਾ ਜਾਵਾਂਗੇ।
ਤੇ ਕਿੰਨੇ ਪਿੰਡਾਂ ਦੇ ਵਿੱਚ ਜਿਹੜੇ ਆ ਇਹ ਪੋਸਟਰ ਬੈਨਰ ਲਗਾਏ ਗਏ?
ਇਹ ਹਜੇ ਤਾਂ ਫਿਲਹਾਲ ਤਿੰਨ ਪਿੰਡਾਂ ਦੀ ਸ਼ੁਰੂਆਤਾਂ ਹੋਈਆਂ ਨੇ ਕਿ ਤਿੰਨ ਪਿੰਡਾਂ ਨੇ ਐਲਾਨ ਕੀਤਾ ਕਿ ਅਸੀਂ ਵਿਕਾਊ ਹਾਂ, ਪਰ ਜਿਹੜੇ ਨਜ਼ਦੀਕ ਨਜ਼ਦੀਕ ਪਿੰਡ ਨੇ ਹੋਰ ਵੀ ਨੇ, ਉਹ ਵੀ ਸਾਰੇ ਸਮਰਥਨ ਕਰਦੇ ਨੇ ਕਿ ਜੇ ਅਗਰ ਤੁਸੀਂ ਤੁਹਾਡੇ ਪਿੰਡ ਦਾ ਜੇ ਅਗਰ ਤੁਹਾਨੂੰ ਵੀ ਚੱਕਣਾ ਪਿਆ ਤਾਂ ਤੁਹਾਡੇ ਨਾਲ ਅਸੀਂ ਵੀ ਜਾਵਾਂਗੇ। ਸਾਨੂੰ ਸਮਰਥਨ ਸਾਰੇ ਪਿੰਡਾਂ ਤੋਂ, ਇਲਾਕੇ ਤੋਂ ਮਿਲ ਰਿਹਾ ਪੂਰਾ ਜੀ।
ਅੱਛਾ, ਇਸ ਦੀ ਸ਼ੁਰੂਆਤ ਜਿਹੜੀ ਆ ਕਦੋਂ ਕੀਤੀ ਫੈਕਟਰੀ ਦੀ ਤੇ ਹੁਣ ਕਿੰਨਾ ਕੁ ਨਿਰਮਾਣ ਹੋ ਚੁੱਕਾ ਹੈ?
ਨਹੀਂ, ਫੈਕਟਰੀ ਨੂੰ ਤਾਂ 2 ਸਾਲ ਹੋ ਗਏ ਜੀ ਲਗਭਗ। ਅਸੀਂ 2 ਸਾਲ ਤੋਂ ਵਿਰੋਧ ਕਰਦੇ ਆ ਰਹੇ ਹਾਂ। ਕਦੇ ਕੰਮ ਚਲਾ ਲੈਂਦਾ, ਫਿਰ ਜਿੱਦ ਜੀ ਕਰਕੇ ਬੰਦ ਕਰ ਦਿੰਦੇ ਅਸੀਂ ਲੋਕ, ਫਿਰ ਚਲਾ ਲੈਂਦਾ। ਇਸ ਤਰੀਕੇ ਨਾਲ ਇਹਨੂੰ 2 ਸਾਲ ਹੋ ਗਏ ਪ੍ਰੋਸੈਸ ਚੱਲਦੇ ਨੂੰ। ਹੁਣ ਤੱਕ ਅਸੀਂ ਗੱਲੀ ਬਾਤੀ ਇਹਦੇ ਨਾਲ ਮੀਟਿੰਗਾਂ ਕਰਦੇ ਰਹੇ ਹਾਂ। ਪ੍ਰਸ਼ਾਸਨ ਕਦੇ ਕੋਈ ਮੀਟਿੰਗ ਰੱਖ ਲੈਂਦਾ, ਕਦੇ ਕੋਈ ਪ੍ਰਸ਼ਾਸਨ ਮੀਟਿੰਗ ਰੱਖ ਲੈਂਦਾ, ਪਰ ਅਸੀਂ ਆਪਣੇ ਵੱਲੋਂ ਜਿੰਨਾ ਕੁ ਹੋ ਸਕਦਾ ਸੀ ਅਸੀਂ ਵਿਰੋਧ ਕਰਨ ਦੀ ਕੋਸ਼ਿਸ਼ ਕਰਦੇ ਰਹੇ ਹਾਂ ਜੀ।
ਤੁਸੀਂ ਪ੍ਰਸ਼ਾਸਨ ਨੂੰ ਮਿਲੇ, ਉਹਨਾਂ ਨੇ ਕੀ ਗੱਲਬਾਤ ਕੀਤੀ? ਕੋਈ ਤੁਹਾਡੇ ਹੱਕ 'ਚ ਕੋਈ ਗੱਲਬਾਤ ਕੀਤੀ ਉਹਨਾਂ ਨੇ?
ਪ੍ਰਸ਼ਾਸਨ ਸਾਨੂੰ ਇਹ ਫੈਕਟਰੀ ਦੇ ਸਿਰਫ ਗੁਣੇ ਗਿਣਾਉਣ ਤੇ ਲੱਗਿਆ ਹੋਇਆ ਕਿ ਇਹਦੇ ਫਾਇਦੇ ਬਹੁਤ ਨੇ, ਜਦੋਂ ਤੁਹਾਡੀ ਜ਼ਮੀਨਾਂ ਨੂੰ ਤੁਹਾਡੇ ਰੇਟ ਵੱਧ ਜਾਣੇ ਨੇ, ਤੁਹਾਨੂੰ ਜਿਹੜੇ ਪਿੰਡ ਦੇ ਵਿੱਚ ਤੁਹਾਨੂੰ ਬਹੁਤ ਸਾਰਾ ਰੋਜ਼ਗਾਰ ਮਿਲ ਜਾਣਾ। ਉਹ ਸਾਨੂੰ ਸਿਰਫ ਫਾਇਦੇ ਦੱਸਦਾ, ਨੁਕਸਾਨ ਇੱਕ ਵੀ ਨਹੀਂ ਦੱਸਿਆ ਵੀ ਜਿਹੜੇ ਇਹਦੇ ਤੋਂ ਨੁਕਸਾਨ ਹੋਣੇ ਨੇ। ਫਾਇਦੇ ਤਾਂ ਜਿਹੇ ਜਿਹੇ ਸਾਨੂੰ ਹੋਣੇ ਨੇ। ਜੇ ਇਹ ਫੋਕਲ ਪੁਆਇੰਟ ਦੇ ਵਿੱਚ ਲੈ ਜਾਊਗਾ ਫੈਕਟਰੀ, ਫਿਰ ਕਿਹੜਾ ਸਾਡੇ ਪਿੰਡ ਨੂੰ ਫਾਇਦਾ ਨਹੀਂ ਹੋਊਗਾ? ਇਸ ਜ਼ਮੀਨ ਤੋਂ ਜਿਹੜਾ ਕੁਝ ਚਾਹੀਦਾ ਅਸੀਂ ਆਪ ਪਹੁੰਚਾਵਾਂਗੇ, ਕਿਉਂਕਿ ਸਾਡੇ ਪਿੰਡ ਦਾ ਬੰਦਾ ਹੈ।
ਤੁਹਾਨੂੰ ਕੀ ਲੱਗਦਾ ਵੀ ਕੀ ਨੁਕਸਾਨ ਹੋ ਸਕਦਾ ਜੇ ਲੱਗਦੀ, ਕਿੰਨਾ ਕੁ ਨੁਕਸਾਨ, ਕੀ ਨੁਕਸਾਨ ਹੋ ਸਕਦਾ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਇਹ ਤੇ ਰਾਹੀ 5-5 6-6 ਕਿਲੋਮੀਟਰ ਤੱਕ ਮੁਸਕ ਨਹੀਂ ਜਾਂਦਾ। ਫਿਰ ਇਹਨੇ ਕੂੜਾ ਕਬਾੜਾ ਇਕੱਠਾ ਕਰਕੇ ਜਿਹੜਾ ਬਾਹਰਲੇ ਪਾਸੇ ਜਿਹੜਾ ਸ਼ਹਿਰਾਂ ਦਾ ਪਲਾਸਟਿਕ ਆ, ਸਾਰਾ ਵੇਸਟੇਜ ਆ, ਉਹ ਸਾਰੀ ਆ ਕੇ ਇੱਥੇ ਹੀ ਸੜਨਾ, ਤੇ ਉਹਦਾ ਜਿਹੜਾ ਧੂੰਆਂ ਜਿਹੜਾ ਉਹ ਪਹਿਲਾਂ ਸਭ ਤੋਂ ਪਹਿਲਾਂ ਸਾਡੇ ਫੇਫੜਿਆਂ ਦੇ ਵਿੱਚ, ਸਾਡੇ ਬੱਚਿਆਂ ਦੇ, ਸਾਡੇ ਬਜ਼ੁਰਗਾਂ ਦੇ, ਬਿਲਕੁਲ ਜੀ, ਸਾਡੇ ਫੇਫੜਿਆਂ 'ਚ ਹੀ ਹੋ ਕੇ ਜਾਣਾ, ਦੂਜੇ ਪਿੰਡਾਂ 'ਚ ਤਾਂ ਫੇਰ ਜਾਣਾ।
ਵੇਸਟੇਜ ਹੈ, ਸਿਹਤ ਖਰਾਬ ਹੋ ਸਕਦੀ ਹੈ।
ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਇੱਕ ਇਹ ਹੈਗਾ ਵੀ ਇੱਧਰਲੇ ਪਾਸੇ ਆ, ਇੱਧਰੋਂ ਹੀ ਹਵਾ ਹਮੇਸ਼ਾ ਜਾਂਦੀ ਆ ਤੇ ਪਿੰਡ ਨੂੰ ਹਮੇਸ਼ਾ, ਤੇ ਉਸ ਕਰਕੇ ਸਾਡੇ ਪਿੰਡ ਲਈ ਤਾਂ ਬਿਲਕੁਲ ਅਸੀਂ ਤਾਂ ਮੌਤ ਦੇ ਕੰਢੇ ਬੈਠੇ ਆ, ਭਾਵੇਂ ਅੱਜ ਮਰੀਏ ਚਾਹੇ ਕੱਲ੍ਹ ਮਰੀਏ। ਇਸ ਕਰਕੇ ਜੇ ਅਗਰ ਅਸੀਂ ਇਹਨੂੰ ਲੱਗਣ ਦੇਤਾ ਤਾਂ ਅਸੀਂ ਮਰਾਂਗੇ ਹੀ ਮਰਾਂਗੇ। ਉਸ ਤੋਂ ਪਹਿਲਾਂ ਇਸ ਦਾ ਵਿਰੋਧ ਕਰ ਦਿੱਤਾ ਗਿਆ ਜੀ।
ਜੇ ਉਸ ਦੇ ਬਾਵਜੂਦ ਵੀ ਜੇ ਨਹੀਂ ਹਟਦੇ, ਫੈਕਟਰੀ ਦੀ ਕੰਸਟਰਕਸ਼ਨ ਹੁੰਦੀ ਹੈ, ਫੈਕਟਰੀ ਦਾ ਨਿਰਮਾਣ ਹੁੰਦਾ ਹੈ, ਫਿਰ ਕੀ ਰਸਤਾ ਤੁਹਾਡੇ ਕੋਲ?
ਦੇਖੋ ਜੀ, ਪਹਿਲੀ ਕੋਸ਼ਿਸ਼ ਤਾਂ ਇਹੀ ਆ, ਅਸੀਂ ਯਤਨ ਕਰ ਰਹੇ ਹਾਂ ਕਿ ਅਸੀਂ ਇਹ ਫੈਕਟਰੀ ਲੱਗਣ ਨਹੀਂ ਦਿੰਦੇ। ਜੇ ਅਗਰ ਫਿਰ ਵੀ ਭਾਈ ਇਹਦੀ ਵੱਡੀਆਂ ਸਿਫਾਰਸ਼ਾਂ ਨੇ, ਵੱਡੇ ਲੋਕਾਂ ਨਾਲ ਪੈਸਾ ਵੀ ਹੋ ਸਕਦਾ ਇਹਦੇ ਕੋਲ, ਭਾਈ ਪਤਾ ਨਹੀਂ ਹੁਣ ਕਿਹੜੀਆਂ ਕਿਹੜੀਆਂ ਸਿਫਾਰਸ਼ਾਂ ਚੱਕੀ ਫਿਰਦਾ ਜਿਹਦੇ ਸਿਰ ਦੇ ਉੱਤੇ ਐਡਾ ਉਛਲ ਰਿਹਾ ਤੇ ਕੰਮ ਕਰ ਰਿਹਾ, ਤੇ ਫਿਰ ਤਾਂ ਸਾਡੇ ਕੋਲ ਇਹੀ ਹੱਲ ਆ ਜੀ ਜਿਹੜਾ ਅਸੀਂ ਕੀਤਾ ਹੋਇਆ ਕਿ ਸਾਡਾ ਘਰ ਘਰ ਵਿਕਾਊ ਜੀ। ਅਸੀਂ ਫਿਰ ਬਾਹਰ ਕੇ ਕਿਸੇ ਵੱਡੀ ਇੰਡਸਟਰੀ ਵਾਲਿਆਂ ਨੂੰ ਅਸੀਂ ਵੇਚ ਕੇ ਚੱਲੇ ਜਾਂਗੇ, ਭਾਈ ਇੱਥੇ ਫੋਕਲ ਪੁਆਇੰਟ ਏਰੀਆ ਬਣਾ ਲੈਣਗੇ ਜੀ।